ਕੋ ਨ ਨਿਭਇਓ ਸਾਥ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁ। ਜਦੋਂ ਪਾਤਸ਼ਾਹ ਨੇ ਸ਼ਲੋਕ ਪੜ੍ਹਿਆ ਤੇ ਭਾਈ ਊਦੇ ਰਠੌਰ ਦੀ ਤੇ ਭਾਈ ਗੁਰਦਿੱਤਾ ਸਾਹਿਬ ਦੀ ਧਾਹ ਨਿਕਲ ਗਈ। ਪਾਤਸ਼ਾਹ ਆਪ ਹੀ ਕਹਿੰਦੇ ਉਜਾਣ ਨੂੰ ਤੇ ਹੁਣ ਆਪ ਹੀ ਇਹ ਬਚਨ ਉਚਾਰਦੇ ਜੇ। ਗੁਰਦੇਵ ਕਹਿਣ ਲੱਗੇ, ਸੱਚ ਹੈ, ਜਿੱਥੇ ਨਿਰੰਕਾਰ ਦੇ ਘਰ ਦੀ ਖੇਡ ਵਰਤਦੀ ਹੈ, ਉੱਥੇ ਕੇਵਲ ਅਕਾਲ ਪੁਰਖ ਤੋਂ ਬਿਨਾਂ ਕੋਈ ਦੂਸਰਾ ਸਹਾਈ ਨਹੀਂ ਹੈ। ਗੁਰੂ ਪਾਤਸ਼ਾਹ ਜੀ ਦੀ ਟੇਕ, ਸਤਿਗੁਰਾਂ ਦਾ ਆਸਰਾ, ਸਤਿਗੁਰਾਂ ਦਾ ਭਰੋਸਾ ਆਪਣੇ ਹਿਰਦੇ ਵਿੱਚ ਰੱਖ ਕੇ, ਗੁਰੂ ਪੰਥ ਦਾ ਦਰਦ ਹਿਰਦੇ 'ਚ ਵਸਾ ਕੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਣਾ ਤਨ ਮਨ ਧਨ ਕਰਕੇ ਸੇਵਾਵਾਂ ਕਰੀਏ। ਆਪਸੀ ਵਿਤਕਰੇ ਭੇਦ ਭਾਵ ਦੀਆਂ ਬਿਰਤੀਆਂ ਮਿਟਾ ਕੇ ਇਕਜੁੱਟ ਹੋ ਕੇ, ਆਮ ਕਰਕੇ ਜਦੋਂ ਆ ਕਈ ਵਾਰੀ ਪਰਿਵਾਰਾਂ ਵਿੱਚ ਦੁਬਿਧਾ ਪੈ ਜਾਂਦੀ ਨਾ, ਲੜਾਈਆਂ ਭੜਾਈਆਂ ਹੋ ਜਾਂਦੀਆਂ ਹਨ, ਤੇ ਉਸ ਵੇਲੇ ਜਦੋਂ ਦੋ ਸਮੇਂ ਹੁੰਦੇ, ਇੱਕ ਖੁਸ਼ੀ ਦਾ ਤੇ ਗਮੀ ਦਾ, ਉਹ ਕਹਿੰਦੇ ਵੀ ਹੁਣ ਤਾਂ ਉਹਨਾਂ ਨੂੰ ਸੱਦ ਲਓ, ਗਮੀ ਦਾ ਸਮਾਂ ਜਾਂ ਖੁਸ਼ੀ ਦਾ, ਜੇ ਹੁਣ ਰਲ ਗਏ ਤਾਂ ਰਲ ਗਏ, ਜੇ ਹੁਣ ਵੀ ਨਾ ਰਲੇ ਤੇ ਰਲਣਾ ਹੀ ਕੋਈ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਮਨਾ ਰਹੇ ਹਾਂ 25 ਨਵੰਬਰ ਨੂੰ। ਜੇ ਹੁਣ ਸਾਰੇ ਇਕੱਠੇ ਹੋ ਜਾਵਾਂਗੇ, ਰਲ ਕੇ ਸ਼ਤਾਬਦੀ ਮਨਾ ਲਾਂਗੇ ਤੇ ਨੌਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣਾਂਗੇ। ਤੇ ਜੇ ਹੁਣ ਵੀ ਨਾ ਰਲੇ ਤੇ ਫਿਰ ਖੁਆਰੀ ਹੁੰਦੀ ਚਲੀ ਜਾਣੀ ਹੈ, ਪਰ ਅਖੀਰ ਨੂੰ ਮਿਲਣਾ ਹੀ ਪੈਣਾ, ਖੁਆਰ ਹੋਏ ਸਭ ਮਿਲਾਂਗੇ। ਇਹ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਸੰਗਤਾਂ ਆਈਆਂ ਹਨ ਦੂਰੋਂ ਦੁਰੇਡਿਓਂ, ਪਟਿਆਲੇ ਸ਼ਹਿਰ ਦੀਆਂ, ਕਈ ਦਿਨਾਂ ਤੋਂ ਬੇਨਤੀਆਂ ਸੰਗਤਾਂ ਨੇ ਪ੍ਰਵਾਨ ਕੀਤੀਆਂ। ਸਟੇਜ ਤੇ ਬੈਠੇ ਸਾਰੇ ਮਹਾਂਪੁਰਖਾਂ ਦੀਆਂ ਹਾਜ਼ਰੀਆਂ ਸਕੱਤਰ ਸਾਹਿਬ ਨੇ ਲਵਾ ਦਿੱਤੀਆਂ ਹਨ। ਆਪ ਸਾਰੀਆਂ ਸੰਗਤਾਂ ਦੀ ਹਾਜ਼ਰੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਲੱਗ ਰਹੀ। ਸਾਰੀਆਂ ਸੰਗਤਾਂ ਨੂੰ ਗੁਰੂ ਘਰ ਦੇ ਸਮੁੱਚੇ ਪ੍ਰਬੰਧਕਾਂ ਵੱਲੋਂ ਜੀਓ ਆਇਆਂ ਹੈ। ਸਭ ਦੇ ਚਰਨਾਂ ਤੇ ਰੋਮ ਰੋਮ ਕਰਕੇ ਨਮਸਕਾਰ ਹੈ। ਔਰ ਇਹ ਬੇਨਤੀਆਂ ਕਰਦਾ ਹੋਇਆ, ਅਸੀਸਾਂ ਦੀ ਦਾਤ ਆਪ ਜੀ ਦੇ ਚਰਨਾਂ 'ਚੋਂ ਮੰਗਦਾ ਹੋਇਆ, ਖਿਮਾ ਦਾ ਜਾਚਕ ਆਂ। ਲਾਗ ਤੇ ਦੀਵਾਨ ਰਹੈ, ਗਾਵ ਤੇ ਸੁਜਾਨ ਰਹੈ, ਝੂਲ ਤੇ ਪੰਜਵੇਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਸਾਹਿਬ, ਉਹ ਵੀ ਆਪਣੀ ਸਮਸਤ ਫੌਜ ਸਮੇਤ ਹਾਜ਼ਰ ਹਨ। ਸਾਰਿਆਂ ਦੀਆਂ ਹਾਜ਼ਰੀਆਂ ਨੌਵੇਂ ਪਾਤਸ਼ਾਹ ਆਪਣੇ ਚਰਨਾਂ 'ਚ ਲਾਉਣ। ਇਹ ਸਾਰੇ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਸਹਿਤ ਸਾਰੀਆਂ ਜਥੇਬੰਦੀਆਂ, ਸਾਰੇ ਸੰਤ ਮਹਾਂਪੁਰਖ, ਸਭਾ ਸੁਸਾਇਟੀਆਂ ਦੇ ਸਹਿਯੋਗ ਨਾਲ ਉਲੀਕੇ ਗਏ ਹਨ। ਮੈਂ ਆਪਣੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ।